ਦੇਖੋ ਇਹ ਤੋਂ ਬੁਰਾ ਹਾਲ ਹੋਊਗਾ 27 ਦੇ ਵਿੱਚ 27 ਦੇ ਵਿੱਚ ਜਿਹੜਾ ਇਸ ਤੋਂ ਬੁਰਾ ਹਾਲ ਹੋਊਗਾ ਤੁਸੀਂ ਆਪ ਦੇਖੋ ਪਤਾ ਹੀ ਹੈ ਜੇ ਚਾਹ ਪ੍ਰਚਾਰ ਕੀਤਾ ਜੀ ਵੀ ਚਲੋ ਕੁਝ ਬਦਲਾਵ ਲਿਆ ਕੇ ਆਣਗੇ ਕੋਈ ਨਵਾਂ ਇਤਿਹਾਸ ਇਹ ਪਤਾ ਸੀ ਇਸ ਤਰ੍ਹਾਂ ਕਰਨਗੇ ਜੀ ਸਹੀ ਜੀ ਨਹੀਂ ਇਸ ਤਰ੍ਹਾਂ ਦੇਖੋ ਇਸ ਤੋਂ ਬੁਰਾ ਹਾਲ ਹੋਊਗਾ 27 ਦੇ ਵਿੱਚ 27 ਦੇ ਵਿੱਚ ਜਿਹੜਾ ਇਸ ਤੋਂ ਬੁਰਾ ਹਾਲ ਹੋਊਗਾ ਤੁਸੀਂ ਆਪ ਦੇਖੋ ਮੈਂ ਦੂਰੇ ਇੱਕ ਦਾ ਦੂਰੇ ਇੱਕ ਦਾ ਜਿੰਦਾਬਾਦ ਥਾਨਾ ਮੰਡੀ ਦੇ ਇਤਿਹਾਸਿਕ ਤੇ ਪਹਿਲੀ ਵਾਰ ਹੋ ਰਿਹਾ ਜੀ ਜਿੰਨੇ ਥਲੇ ਬਦਲਾਅ ਦੀ ਸਰਕਾਰ ਸਾਨੂੰ ਤੇ ਇਹ ਬਦਲਾਅ ਦੀ ਜਿਹੜਾ ਸੱਜਣ ਖਵਾਰ ਮਜ਼ਦੂਰਾਂ ਨੂੰ ਹੋਣਾ ਚਾਹੀਦਾ ਹੈ ਇਹ ਕਲਗਦਾ ਸੀ ਜਿਹੜਾ ਵੱ ਤੋਂ ਵੱਧ 25 ਦਿਨਾਂ ਦਾ ਹੁੰਦਾ ਹੈ ਜੀ ਜੀ 25 ਦਿਨਾਂ ਦੇ ਵਿੱਚ ਸਾਰਾ ਸੀਜ਼ਨ ਖਤਮ ਹੋ ਜਾਂਦਾ ਹੈ ਹੁਣ 2 ਮਹੀਨਾ ਤੁਸੀਂ ਆਪ ਵੇਖ ਲਓ ਜੀ ਮਜ਼ਦੂਰ ਇਕਤਾ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਹਾਂਜੀ ਦੋ ਜ ਮੰਤਰੀਆਂ ਦਾ ਹੈਗਾ ਬਸ ਪਤਾ ਨਹੀਂ ਇਹਨਾਂ ਨੂੰ ਪਤਾ ਨਹੀਂ ਤੇਰੀ ਬੁਰੀ ਹਾਰ ਇਹਨਾਂ ਦੀ ਤੇਰੀ ਲੋਕਤਬਾਈ ਇਲੈਕਸ਼ਨ ਦੇ ਵਿੱਚ ਹੋਈ ਹੈ ਨਾ ਉਹ ਸਾਡੇ ਕੋਲ ਪਤਲਾ ਲੈ ਗਈ ਕੋਈ ਅਦਾ ਵਾਲੀ ਵਾਰਸ ਕੋਈ ਮਲੋੜ ਦਾ ਵਾਲੀ ਵਖਾ ਹੀ ਨਹੀਂ ਜੀ ਕੋਈ ਸੁਣਾਈ ਨਹੀਂ ਹੋ ਰਹੀ ਜਦੋਂ ਹਾਂਜੀ ਸੁਦੇਸ਼ ਜੀ ਦੱਸੋ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਣਾ ਮੰਡੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈ ਜੀ ਕਹਿੰਦੇ ਸੀ ਨੇ ਬਦਲਾਵ ਦੀ ਸਰਕਾਰ ਸਾਨੂੰ ਤਾਂ ਇਹ ਬਦਲਾਵ ਦਿਖ ਰਿਹਾ ਜਿਹੜਾ ਖੱਜਲ ਖਵਾਰ ਮਜ਼ਦੂਰਾਂ ਨੂੰ ਹੋਣਾ ਪੈ ਰਿਹਾ ਹੈ ਜੀ ਘਟੋ ਘਟੇ ਇਹਨਾਂ ਨੂੰ 20-25 ਦਿਨ ਹੋ ਗਏ ਮਜ਼ਦੂਰਾਂ ਨੂੰ ਇੱਥੇ ਜਿਹੜਾ ਕਮਾਇਆ ਸੀ ਨਾ ਉਖਾਰੇ ਜੀ ਘਰੇ ਕੀ ਲੈ ਕੇ ਜਾਣਗੇ ਆਪਦੇ ਬੱਚਾ ਵਾਸਤੇ ਮਜ਼ਦੂਰ ਚੋਨੇ ਦੇ ਸੀਜ਼ਨ ਦੇ ਵਿੱਚ ਇਹ ਵਿਚਾਰੇ ਨਹੀਂ ਆਉਣਗੇ ਸਾਨੂੰ ਪਤਾ ਹੈ ਹੁਣ ਜੇ ਇਹਨਾਂ ਨੂੰ ਆਪਾਂ ਖਰਾਬ ਕਰ ਰਹੇ ਹਾਂ ਤਾਂ ਚੋਨੇ ਸੀਜ਼ਨ 'ਚ ਮੁਸ਼ਕਲ ਹੀ ਮਜ਼ਦੂਰ ਆਊਗਾ ਪਹਿਲਾਂ ਹੀ ਬਹੁਤ ਘਟਾਇਆ ਸੀ ਮਜ਼ਦੂਰ ਹੁਣ ਜਿਹੜੇ ਆਏ ਉਹ ਵੀ ਵਿਚਾਰੇ ਇੱਥੇ ਖਜਲ ਖਵਾ ਰੋ ਰਹੇ ਆ ਜੀ ਕਿੰਨੇ ਦਿਨਾਂ ਦਾ ਸੀਜ਼ਨ ਹੁੰਦਾ ਹੈ ਇਹ ਕਣਕ ਦਾ ਸੀਜ਼ਨ ਵੱਧ ਤੋਂ ਵੱਧ 20-25 ਦਿਨਾਂ ਦਾ ਹੁੰਦਾ ਹੈ ਜੀ 20-25 ਦਿਨਾਂ ਦੇ ਵਿੱਚ ਸਾਰਾ ਸੀਜ਼ਨ ਖਤਮ ਹੋ ਜਾਂਦਾ ਹੈ ਹੁਣ 2 ਮਹੀਨਾ ਤੁਸੀਂ ਆਪ ਦੇਖ ਲਓ ਜੀ 100 ਮਹੀਨੇ ਤੋਂ ਉੱਪਰ ਹੋ ਗਿਆ ਪਿੰਡਾਂ ਦਾ ਵਿੱਚ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ ਮੈਂ ਕਿਹਾ ਸਾਰੀ ਮੰਡੀਆਂ ਚ ਜਾ ਜਾ ਕੇ ਆਣਾ ਜੀ ਸਾਰੀ ਮੰਡੀਆਂ ਚ ਘੁੰਮ ਕੇ ਆਣਾ ਜੀ ਉੱਥੇ ਜਾ ਕੇ ਵੀਡੀਓ ਬਣਾ ਕੇ ਕੱਲ ਵੇਖੋ ਕਿੰਨਾ ਅੰਬਾਰ ਲੱਗੇ ਪਏ ਵੀਰਕਾ ਮੰਡੀ ਦੇ ਵਿੱਚ ਜੀ ਦੇਖਿਆ ਜੀ ਆਇਆ ਕੋਈ ਮੰਡੀ ਦੇ ਵਿੱਚ ਕਿ ਮੰਤਰੀ ਕੋਈ ਡੀਐਫਸੀ ਡੀਐਡੀ ਡੀਐਫਐਸਸੀ ਸਾਹਿਬ ਆਈ ਸੀਗੇ ਹੈ ਉਹਨਾਂ ਨੇ ਬਸ ਉਹ ਮਿੱਠੀ ਜਿਹਾ ਮਤਲਬ ਕਿ ਗੋਲ ਮਿੱਠੀ ਗੋਲੀ ਦੇ ਕੇ ਸਾਨੂੰ ਤੇ ਹੁਣ ਕੋਈ ਕਾਰਵਾਈ ਦੇਖੋ ਕੋਈ ਟਰੱਕ ਨਹੀਂ ਦਿਖ ਰਿਹਾ ਤੇ ਕੋਈ ਟਰਾਲੀ ਨਹੀਂ ਵਿਖੇ ਤੁਸੀਂ ਆਪ ਵੇਖ ਲਓ ਦੋ ਮੰਤਰੀਆਂ ਦਾ ਜਲਾ ਹੈ ਹਾਂਜੀ ਦੋ ਮੰਤਰੀਆਂ ਦਾ ਹੈਗਾ ਬਸ ਪਤਾ ਨਹੀਂ ਇਹਨ ਮంత్రి ਪਤਾ ਨਹੀਂ ਜਿਹੜੀ ਬੁਰੀ ਹਾਰ ਇਹਨਾਂ ਦੀ ਜਿਹੜੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਹੋਈ ਹੈ ਨਾ ਉਹ ਸਾਡੇ ਕੋਲ ਬਦਲਾ ਲੈ ਰਹੇ ਆ ਜਿਹੜੀ ਲੋਕ ਸਭਾ ਦੇ ਵਿੱਚ ਇਹਨਾਂ ਦੀ ਬੁਰੀ ਹਾਰ ਹੋਈ ਹੈ ਜੀ ਤੁਹਾਨੂੰ ਪਤਾ ਹੀ ਹੈ ਜੀ ਪੰਜਾਬ ਦੇ ਵਿੱਚ 13 ਛਿੱਟਾ ਵੀ ਬਸਾਈ ਤਿੰਨੇ ਜਿੱਤੇ ਸੀਗੇ ਉਹਦਾ ਬਦਲਾ ਮਜ਼ਦੂਰਾਂ ਨਾਲ ਲੈ ਰਹੇ ਆ ਇਹ ਕੋਈ ਮੰਤਰੀ ਆਇਆ ਕੋਈ ਮੰਤਰੀ ਨੂੰ ਪੰਤਰੀ ਦਾ ਕੋਈ ਮੰਤਰੀ ਨੂੰ ਛੱਡੋ ਜੀ ਮੰਤਰੀ ਦੇ ਨੇੜੇ ਤੇ ਬੰਦਾ ਹੀ ਨਹੀਂ ਆਇਆ ਸਾਡੇ ਕੋਲ ਮੰਤਰੀ ਦੇ ਕਈ ਬੰਦੇ ਹੁੰਦੇ ਆ ਪੀਏ ਹੁੰਦਾ ਜਾਂ ਕੋਈ ਹੋਰ ਸ਼ਹਿਰ ਚ ਛੱਡੇ ਕੋਈ ਆਏ ਨਹੀਂ ਸਾਡੇ ਕੋਲ ਜਨਵਾਦ ਇਹ ਬਾਜ਼ਾਰਾਂ ਬਜਾ ਉਹ ਹੀ ਤਾਂ ਦੇਖਦੇ ਆ ਇੱਥੇ ਤਾਂ ਕਿਸਾਨਾਂ ਨੇ 6 ਘੰਟਿਆਂ ਤੱਕ ਇੱਥੇ ਧਰਨਾ ਲਾ ਰੱਖਿਆ ਸੀ ਮੰਡੀ ਦੇ ਇਤਿਹਾਸ ਵਿੱਚ ਗੇਟ ਜਿਹੜੇ 6 ਘੰਟਿਆਂ ਤੱਕ ਬੰਦ ਰੱਖੇ ਸੀ ਉਹ ਆਰਤੀ ਨੇ ਪੂਰਾ ਸਾਥ ਦਿੱਤਾ ਸੀ ਪੂਰੇ ਸ਼ਾਮ ਮੰਡੀ ਵਾਲੇ ਨੇ ਪੂਰਾ ਸਾਥ ਦਿੱਤਾ ਸੀ ਉਹਨਾਂ ਨੇ ਵੀ ਗੱਡੀ ਆਪਦੀ ਲੈ ਜਾ ਕੇ ਮੋਟਰਸਾਈਕਲ ਲੈ ਜਾ ਕੇ ਗੇਟ ਨਹੀਂ ਖੁਲਾਏ ਵੀ ਮਜ਼ਦੂਰਾਂ ਨਾਲ ਖੜੇ ਸੀ ਲੇਕਿਨ ਉਹ ਬਾਜ਼ਾਰਾਂ ਦੇ ਵਿੱਚ ਉੱਥੇ ਫਲਾਣੀ ਜਗ੍ਹਾ ਉੱਥੇ ਕੋਈ ਉਦਘਾਟਨ ਕਰ ਰਿਹਾ ਹੈ ਮੰਤਰੀ ਸਾਹਿਬ ਫਲਾਣੀ ਜਗ੍ਹਾ ਮੀਟਿੰਗ ਕਰ ਰਿਹਾ ਹੈ ਨਗਰ ਕੌਂਸਲ ਦੀ ਪਤਾ ਨਹੀਂ ਉਹਨਾਂ ਨੂੰ ਹੋਰ ਤਾਂ ਨਹੀਂ ਹੋਰ ਹੋਰ ਹੀ ਵਿਕਾਸ ਦਾ ਕੰਮ ਕਰ ਰਹੇ ਇਹ ਵਿਕਾਸ ਦਾ ਕੰਮ ਨਹੀਂ ਜੀ ਇਹਨਾਂ ਨੂੰ ਤੇ ਵਿਚਾਰੇ ਨੂੰ ਗਰੀਬ ਬੰਦਿਆਂ ਨੂੰ ਕਿਉਂ ਖਰਾਬ ਕਰਦੇ ਹੋ ਤੁਸੀਂ ਖੱਜਲ ਖਵਾਰ ਕਰ ਰਹੇ ਜੀ ਮਾਲੀ ਜਾਨੀ ਜਾਨੀ ਨੁਕਸਾਨ ਵੀ ਦੇਖੋ ਤੁਹਾਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਇੱਥੇ ਜੀ ਰਾਤ ਨੂੰ ਚੋਰ ਆਉਂਦੇ ਜੀ ਆਪਦੇ ਕੋਲ ਹਥਿਆਰ ਵਗੈਰਾ ਲੈ ਕੇ ਜੀ ਗੰਡਾਸੇ ਵਗੈਰਾ ਤਲਵਾਰਾ ਲੈ ਕੇ ਆਉਂਦੇ ਆ ਉੱਥੇ ਬੰਦਾ ਇਕੱਲਾ ਕੀ ਕਰ ਲੂਗਾ ਇੱਥੇ ਉਹ ਅਗਲਾ ਸੋਝਦਾ ਵੀ ਚਲ ਲੈ ਜਾਣਦੇ ਵੀ ਘੱਟਾ ਲੈ ਜਾਣਦੇ ਮੇਰਾ ਕੀ ਕਰਦਾ ਕਿਉਂ ਆਪਦੀ ਜਾਨ ਖਤਰੇ 'ਚ ਪਾਵਾ ਮੈਂ ਜੀ ਕੋਈ ਅਦਾ ਵਾਲੀ ਵਾਰਸ ਕੋਈ ਮਲੌਰ ਦਾ ਵਾਲੀ ਕੋਈ ਹੈ ਹੀ ਨਹੀਂ ਜੀ ਕੋਈ ਸੁਣਾਈ ਨਹੀਂ ਹੋ ਰਹੀ ਜੀ ਆਰਮੀਆ ਮੁੱਟਾ ਪੰਨਿਆ ਸੀ ਉਹ ਉਹ ਅਮੀਰ ਸੀ ਵੀ ਇਸ ਤਰ੍ਹਾਂ ਦੇ ਹਾਂਜੀ ਹਾਂਜੀ ਉਸ ਟਾਈਮ ਤੇ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਜੀ ਅਸੀਂ ਤਾਂ ਆਪ ਪ੍ਰਚਾਰ ਕੀਤਾ ਸੀ ਵੀ ਚਲੋ ਕੁਝ ਬਦਲਾਵ ਲਿਆ ਕੇ ਆਣਗੇ ਕੋਈ ਨਵਾਂ ਇਤਿਹਾਸ ਇਹ ਪਤਾ ਸੀ ਇਸ ਤਰ੍ਹਾਂ ਕਰਨਗੇ ਜੀ ਨਹੀਂ ਜੀ ਨਹੀਂ ਇਸ ਤਰ੍ਹਾਂ ਦੇਖੋ ਇਸ ਤੋਂ ਬੁਰਾ ਹਾਲ ਹੋਊਗਾ 27 ਦੇ ਵਿੱਚ 27 ਦੇ ਵਿੱਚ ਜਿਹੜਾ ਇਸ ਤੋਂ ਬੁਰਾ ਹਾਲ ਹੋਊਗਾ ਤੁਸੀਂ ਆਪ ਵੇਖ ਲਿਓ ਤੁਸੀਂ ਸ਼ਾਦੀ ਦਾ ਆਰਾਮ ਸਰੂਕ ਦੀ ਦੁਕਾਨ ਤੇ ਕੰਮ ਕਰਦਾ ਮਜ਼ਦੂਰ ਹੈਗਾ ਨੰਬਰਦਾਰ ਹੈਗਾ ਅਸੀਂ 80000 ਰੁਪਏ ਸਾਡਾ ਲੱਗਾ ਦਿਹਾੜੀਆਂ ਦੁਨੀਆ ਦੇ ਲਾਗੇ ਨਾ ਮੈਂ ਕੰਮ ਨਿਵੇੜੀਏ ਫਟਾਫਟ ਫਟਾਫਟ ਨਿਵੇੜੀਏ ਜੀ ਬੰਦੇ ਵਾ ਐਨਜੀਪ ਤੇ 10 4 ਬੰਦੇ ਸੀ ਠੀਕ ਹੈ ਜੀ ਰੋਜ਼ਾਨਾ ਗੱਟੇ ਚੱਕੇ ਜਾਂਦੇ 2 3 2 3 ਗੱਟੇ ਰੋਜ਼ ਚੱਕੇ ਜਾਂਦੇ ਆ ਅਗਰ ਸਾਡੇ ਬੰਦੇ ਕੋਣ ਆਊਗਾ ਸਾਡੇ ਕੋਲ ਜਾਂ ਤਾਂ ਆਰ ਦਿਨ ਆਪਦਾ ਗਟਾਉਣ ਨੂੰ ਬਣਾਣਾ ਉੱਥੇ ਕੰਮ ਚੱਲੂਗਾ ਨਹੀਂ ਤਾਂ ਸਾਡੇ ਕੋਲ ਬੰਦਾ ਨਹੀਂ ਆਂਦਾ ਜੀ ਅਗਲੀ ਵਾਰੀ ਐਦਾਂ ਸਰਕਾਰ ਦਾ ਕੰਮ ਦੇਖ ਲਓ ਬੁਰਾ ਹਾਲਾ ਹੈ ਸਾਡਾ ਪਹਿਲਾਂ ਜਿਹੜਾ ਸੀਜ਼ਨ ਪਹਿਲਾ 20 ਦਿਨਾਂ ਦਾ ਸੀਜ਼ਨ ਹੁੰਦਾ 20 22 ਦਿਨਾਂ ਜੀ ਅਸੀਂ ਕੰਮ ਨੱਕੀ ਕਰ ਦਿੰਦੇ ਸੀਗੇ ਆਪਦੇ ਘਰੋ ਘਰੀ ਜਾਂਦੇ ਸੀ ਭਈਏ ਚਲੇ ਜਾਂਦੇ ਸੀ ਹੁਣ ਸਾਡੇ ਪੱਲੇ ਕੀ ਹੈ ਜੀ ਹੁਣ ਕਿੰਨੇ ਦਿਨ ਹੋ ਗਏ ਤੇ ਕਿੰਨੇ ਦਿਨ ਹੋਣ ਚੱਲੇਗਾ ਅੱਜ ਕੀ ਕਰਾਂਗੇ ਜੀ ਇਸ ਤਰ੍ਹਾਂ ਦਾ ਪਹਿਲਾਂ ਕੋਈ ਸਰਕਾਰ ਨਾ ਜੀ ਪਹਿਲਾਂ ਕਦੇ ਨਹੀਂ ਹੋਇਆ ਸਾਡੇ ਨਾਲ ਇਸ ਤਰ੍ਹਾਂ ਐਦ ਕੀ ਹੋਇਆ ਸਾਡੇ ਨਾਲ ਸਰਕਾਰ ਨੂੰ ਕੀ ਨੁਕਸਾਨ ਪੈਂਦਾ ਇਹਦੇ ਨੁਕਸਾਨ ਸਾਰੇ ਇਹ ਜੇ ਲੇਬਰ ਸਾਡੇ ਕੋਲ ਹੈ ਨਹੀਂ ਉਹਨਾਂ ਮੈਂ ਕਿੰਨੀ ਗੁਣ ਦਿਹਾੜੀ ਦੇਵਾਂਗਾ ਜੀ ਰਾਤ ਨੂੰ ਰੋਟੀ ਖਾਂਦੇ 2-300 ਰੁਪਏ ਰੋਟੀ ਲੱਗਦਾ ਜੀ ਕਿੱਥੋਂ ਲਿਆ ਕੇ ਦੇਵਾਂ ਮੈਂ ਉਹਨਾਂ ਜਿਹੜੇ ਦੋ ਤਰ੍ਹਾਂ ਦਾ ਸਾਨੂੰ ਦੋ ਸਰ ਜ਼ਮੀਨਦਾਰ ਦੇ ਕੇ ਗਿਆ ਈ ਦਾਣੇ ਉਹ ਸਹੀ ਵੇਚ ਕੇ ਖਾ ਜਾਗੇ ਕੀ ਬੰਦ ਕਰਦੇ ਹਾਂ ਹਾਂ ਜੀ ਮੰਗੇ ਇਹ ਮਾਲ ਚਕਾਓ ਮਾਲ ਚਕਾਓ ਜੀ ਮਾਲ ਚਕਾਓ ਫਟਾਫਟ ਸਾਡੀ ਵੇਲੇ ਹੋਈ ਏ ਆ ਮਜ਼ਦੂਰ ਮੇਰੇ ਨਾਲ ਖੜਿਆ ਐ ਇਹ ਮੇਰੇ ਦਿਹਾੜ ਸਾਡੇ ਪੱਲੇ ਕੀ ਹੈ ਜੀ ਕੁਝ ਵੀ ਨਹੀਂਗਾ ਜੋ ਕਮਾਇਆ ਜੀ ਸਿੱਖਾਂ ਤੋਂ ਪੈਸੇ ਲੈ ਲੈ ਕੇ ਕਰਜ਼ਾ ਸਿਰ ਕਾਏ ਖਾਈ ਜਾਂਦੇ ਆ ਜੀ ਇਹਦਾ